ਹਾਂਜੀ, ਹੁਣ ਜਿਹੜਾ ਕਿ ਸਾਬਕਾ ਚਰਨਜੀਤ ਮੁੱਖ ਮੰਤਰੀ ਨੇ ਸੀਐਮ ਭਗਵੰਤ ਮਾਨ ਤੇ ਸਵਾਲ ਚੱਕ ਦਿੱਤੇ ਆ ਬਹੁਤ ਵੱਡੇ। ਤਾਂ ਪਹਿਲਾਂ ਇੱਕ ਖਬਰ ਸੁਣਾਵਾਂਗੇ, ਚੈਨਲ ਤੇ ਬਣੇ ਰਹੋ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਤਾਂ ਸੁਣੋ ਵੀਡੀਓ, ਫਿਰ ਕਰਦੇ ਹਾਂ ਅਗਲੇ ਵਿਚਾਰ ਸਾਂਝੇ।
ਸਰਕਾਰ ਤੇ ਸਵਾਲ ਚੱਕੇ ਨੇ ਚਮਕੌਰ ਸਾਹਿਬ ਦੇ ਸਕਿੱਲ ਇੰਸਟੀਚਿਊਟ ਨੂੰ ਲੈ ਕੇ। ਉਹਨਾਂ ਕਿਹਾ ਕਿ ਚਮਕੌਰ ਸਾਹਿਬ ਦਾ ਸਕਿੱਲ ਇੰਸਟੀਚਿਊਟ ਹੈ ਜਿਸ ਨੂੰ ਸਰਕਾਰ ਨੇ ਖੰਡਰ ਬਣਾ ਦਿੱਤਾ ਹੈ, ਇੰਸਟੀਚਿਊਟ ਵੱਲ ਸਰਕਾਰ ਨੇ ਧਿਆਨ ਨਹੀਂ ਦਿੱਤਾ। ਬਿਆਲੀ ਏਕੜ ਦੇ ਵਿੱਚ ਇੰਸਟੀਚਿਊਟ ਬਣਨਾ ਸੀ ਔਰ ਚੰਨੀ ਨੇ ਕਿਹਾ ਕਿ ਸਾਡੀ ਸਰਕਾਰ ਨੇ ਇਹ ਪੰਜ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਲਿਆਂਦਾ ਸੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਤੇ ਕੋਈ ਧਿਆਨ ਨਹੀਂ ਦਿੱਤਾ। ਦਰਅਸਲ ਸ਼ਨੀਵਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਚਮਕੌਰ ਸਾਹਿਬ ਪਹੁੰਚੇ ਸੀ, ਜਿੱਥੇ ਉਹਨਾਂ ਪਿਛਲੀ ਕਾਂਗਰਸ ਸਰਕਾਰ ਨੂੰ ਘੇਰਿਆ ਤੇ ਕਿਹਾ ਕਿ ਇਹ ਵੋਟਾਂ ਵੇਲੇ ਸ਼ੁਰੂ ਹੋਈ ਸੀ ਤੇ ਇਮਾਰਤ ਸਮੇਤ ਬਾਕੀ ਇਮਾਰਤਾਂ ਦਾ ਕੰਮ ਵੀ ਪੂਰਾ ਕਰਵਾਇਆ ਜਾਏਗਾ। ਪਰ ਚਰਨਜੀਤ ਸਿੰਘ ਚੰਨੀ ਨੇ ਇੱਕ ਵੀਡੀਓ ਜਾਰੀ ਕਰਕੇ, ਉਸ ਜਗ੍ਹਾ ਤੇ ਜਾ ਕੇ ਖੜੇ ਹੋ ਕੇ ਇੱਕ ਵੀਡੀਓ ਜਾਰੀ ਕਰਕੇ ਸਰਕਾਰ ਤੇ ਨਿਸ਼ਾਨੇ ਸਾਧੇ ਨੇ, ਸਰਕਾਰ ਨੂੰ ਸਵਾਲ ਕੀਤੇ ਨੇ ਕਿ ਬਿਆਲੀ ਏਕੜ 'ਚ ਬਣਨ ਵਾਲੇ ਇਸ ਇੰਸਟੀਚਿਊਟ ਨੂੰ ਸਰਕਾਰ ਨੇ ਖੰਡਰ ਬਣਾ ਦਿੱਤਾ।
ਗੋਬਿੰਦ ਸਿੰਘ ਸਕਿੱਲ ਇੰਸਟੀਚਿਊਟ ਸ਼੍ਰੀ ਚਮਕੌਰ ਸਾਹਿਬ ਉਸਾਰੀ ਅਧੀਨ। ਇਹ ਅਸੀਂ ਜਦੋਂ ਪਿਛਲੀ ਸਾਡੀ ਸਰਕਾਰ ਸੀ, ਬਿਆਲੀ ਏਕੜ ਜਗ੍ਹਾ, ਇਹ ਸਾਰੀ ਜਗ੍ਹਾ ਬਿਆਲੀ ਏਕੜ ਹੈ। ਇਹ ਬਿਆਲੀ ਏਕੜ ਜਗ੍ਹਾ ਅਸੀਂ ਖਰੀਦ ਕੇ ਮਿਊਨਿਸਪਲ ਕਮੇਟੀ ਤੋਂ ਇੱਥੇ ਇੱਕ ਪੰਜ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਲੈ ਕੇ ਆਂਦਾ, ਸਕਿੱਲ ਯੂਨੀਵਰਸਿਟੀ। ਆਹ ਤੁਸੀਂ ਬਿਲਡਿੰਗ ਦੇਖੋ, ਇਹ ਪਹਿਲਾਂ ਦਫ਼ਤਰ ਤਿਆਰ ਹੋਇਆ। ਇਹ ਤਿੰਨ ਬਿਲਡਿੰਗਾਂ ਵੱਡੀਆਂ ਇੱਧਰ, ਉਹ ਦੇਖੋ ਵੱਡੇ ਵੱਡੇ ਜਨਰੇਟਰ ਵੀ ਖਰੀਦੇ ਹੋਏ ਉੱਪਰ ਪਏ ਹੈ। ਉਹ ਪਿੱਛੇ ਚਾਰ ਬਿਲਡਿੰਗਾਂ ਹੋਰ ਵੱਡੀਆਂ ਜਿਹੜੀਆਂ ਅਸੀਂ ਤਿਆਰ ਕੀਤੀਆਂ, ਤੇ ਉਸ ਤੋਂ ਬਾਅਦ ਪਿਛਲੇ ਤਿੰਨ ਸਾਲ ਤੋਂ ਇਹ ਖੰਡਰ ਬਣਾ ਦਿੱਤਾ ਹੈ। ਤੁਸੀਂ ਇਹ ਦੇਖੋ ਝੁੰਡ ਕਿਸ ਤਰ੍ਹਾਂ ਖੜੇ ਆ ਇੱਥੇ, ਬਿਲਡਿੰਗਾਂ ਦੇ ਅੰਦਰ ਵੀ ਦਰਖਤ ਜੰਮ ਪਏ ਹੈ। ਇਹ ਹੈਗੀ ਹੈ ਪੰਜਾਬ ਸਰਕਾਰ ਦੀ ਸਿੱਖਿਆ ਨੀਤੀ, ਜਿਹੜੀ ਕਹਿੰਦੇ ਨਾ ਕਿ ਕੇਜਰੀਵਾਲ ਜੀ ਦਿੱਲੀ ਮਾਡਲ ਕ੍ਰਾਂਤੀ ਲੈ ਕੇ ਆਣਗੇ। ਕੈਪਟਨ ਅਮਰਿੰਦਰ ਸਿੰਘ ਤੋਂ ਉਦਘਾਟਨ ਕਰਾਇਆ ਸੀ। ਆਮ ਆਦਮੀ ਦੀ ਝਾੜੂ ਪਾਰਟੀ ਨੇ ਇਹਨੂੰ ਖੰਡਰ ਬਣਾਤਾ ਹੈ।
ਸੀਐਮ ਸਾਹਿਬ, ਇੱਥੇ ਇੱਕ ਚਮਕੌਰ ਸਾਹਿਬ ਦੇ ਵਿੱਚ ਨਾ ਜੀ ਪਿਛਲੀ ਸਰਕਾਰ ਨੇ ਅਕੈਡਮੀ ਸ਼ੁਰੂ ਕੀਤੀ ਸੀ ਆਪਣਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਕਿੱਲ ਯੂਨੀਵਰਸਿਟੀ, ਉਹ ਉਹਦੇ ਪਰ ਕਰੋੜਾਂ ਰੁਪਏ ਲੱਗ ਗਿਆ, ਲੇਕਿਨ ਉਹ ਇਸ ਟਾਈਮ ਖੰਡਰ ਬਣੀ ਪਈ ਆ, ਉਹ ਨਹੀਂ ਸ਼ੁਰੂ ਹੋ ਰਹੀ ਜੀ।
ਉਹਦੇ ਬਾਰੇ ਮੈਂ ਡਿਟੇਲ ਲੈ ਲੈਣਾ। ਉਹ ਤਾਂ ਉਦੋਂ ਵੇਲੇ ਵੋਟਾਂ ਵੇਲੇ ਕੀਤੀ ਹੋਣੀ ਨਾ।
ਵੋਟਾਂ ਤੋਂ ਪਹਿਲਾਂ ਦੀ ਗੱਲ ਹੈ, ਪਹਿਲਾਂ ਦੀ ਸ਼ੁਰੂ ਪਿਛਲੀ ਸਰਕਾਰ ਕਾਂਗਰਸ ਸਰਕਾਰ ਦੇ ਟਾਈਮ ਦੀ ਕਈ ਕਰੋੜ ਸ਼ੁਰੂ ਹੋਈ ਹੈ, ਕਰੋੜਾਂ ਰੁਪਏ ਲੱਗ ਤਿਆਰ ਨੇ, ਖੰਡਰ ਬਣ ਰਹੀਆਂ ਜੀ।
ਬਹੁਤ ਜਗ੍ਹਾ ਤੇ ਇਦਾਂ ਹੋਇਆ, ਬਹੁਤ ਜਗ੍ਹਾ ਤੇ। ਅਸੀਂ ਬਹੁਤ ਜਗ੍ਹਾ ਤੇ ਯੂਨੀਵਰਸਿਟੀਆਂ ਤੋਂ ਜਗ੍ਹਾ ਇਹਨਾਂ ਨੇ ਜਿਹੜੇ ਅਨਾਉਂਸ ਕੀਤੇ, ਖੰਡਰ ਬਣ ਕੇ ਬਿਲਡਿੰਗਾਂ ਅਸੀਂ ਲਈਆਂ ਵਾਪਸ, ਉੱਥੇ ਸਕੂਲ ਆਫ ਐਮੀਨੈਂਸ ਬਣਾਏ ਜਿਹੜੇ ਅੱਜ ਸਫਲਤਾਪੂਰਵਕ ਚੱਲ ਰਹੇ ਨੇ। ਸੋ ਜਿੰਨਾ ਵੀ ਇਹਨਾਂ ਨੇ ਮਿਸਮੈਨੇਜਮੈਂਟ ਕੀਤਾ ਪੰਜਾਬ ਹਨਾ, ਬਿਲਡਿੰਗਾਂ ਬਣਾਤੀਆਂ, ਖੰਡਰ ਬਣ ਗਿਆ, ਉੱਥੇ ਝਾੜੀਆਂ ਉੱਗ ਪਈਆਂ, ਨਾ ਕੋਈ ਉੱਥੇ ਸਟੂਡੈਂਟ ਹੈ, ਨਾ ਕੋਈ ਉੱਥੇ ਟੀਚਰ ਹੈ, ਨਾ ਲੈਬ ਹੈ, ਨਾ ਕੁਛ ਹੈ। ਇਹੋ ਜਿਹੀਆਂ ਸਾਰੀਆਂ ਬਿਲਡਿੰਗਾਂ ਜਿਹੜੀਆਂ ਸਿੱਖਿਆ ਕ੍ਰਾਂਤੀ ਦੇ ਅੰਡਰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਸਕਿੱਲ ਦੇ ਵਿੱਚ ਤਾਂ ਅੱਜ ਕੱਲ੍ਹ ਲੋੜ ਹੀ ਸਕਿੱਲ ਦੀ ਹੈ, ਸਕਿੱਲ ਸਕਿੱਲ ਦੇ ਵਿੱਚ ਅਸੀਂ ਅਪਡੇਟ ਕਰਾਂਗੇ।
ਹਾਂਜੀ, ਜੋ ਬਈ ਇਹ ਚਰਨਜੀਤ ਚੰਨੀ ਦੇ ਬਿਆਨ ਤੁਸੀਂ ਸੁਣੀ ਲਏ, ਜੋ ਸੀਐਮ ਭਗਵੰਤ ਮਾਨ ਨੂੰ ਜੋ ਇਹਨਾਂ ਨੇ ਸਿੱਧਾ ਆਹਮਣੇ ਸਾਹਮਣੇ ਹੋ ਕੇ ਜੋ ਇਹ ਵੀਡੀਓ ਤੁਸੀਂ ਸੁਣੀ ਲਈ ਹੈ, ਚਰਨਜੀਤ ਚੰਨੀ ਨੇ ਇੱਕ ਸਾਹਮਣੇ ਆ ਕੇ ਬਿਆਨ ਦੇ ਦਿੱਤਾ ਗਿਆ, ਜੋ ਸਰ ਪੰਜਾਬ ਸਰਕਾਰ ਤੇ ਬਹੁਤ ਵੱਡੇ ਸਵਾਲ ਕਹਤੇ ਵੀ ਜਿਹੜਾ ਇਹ ਸਕਿੱਲ ਜੋ ਇੱਕ ਸਕਿੱਲ ਯੂਨੀਵਰਸਿਟੀ ਜੋ ਇਹ ਬਹੁਤ ਸਮੇਂ ਤੋਂ ਜੋ ਇਹ ਚਾਲੀ ਏਕੜ ਜ਼ਮੀਨ ਚਾਲੀ ਏਕੜ ਜ਼ਮੀਨ ਇਹ ਜੋ ਸਕੂਲ ਬਣਾਉਣ ਵਾਸਤੇ ਜਾਂ ਕੁਝ ਵੀ ਇੱਥੇ ਇਹ ਬਣਾਉਣ ਵਾਸਤੇ ਇਹ ਜੋ ਜਗ੍ਹਾ ਪੰਜ ਸੌ ਕਰੋੜ ਦੀ ਇਹ ਲੈ ਕੇ ਉੱਥੇ ਜੋ ਇਹ ਸਰਕਾਰ ਵਾਸਤੇ ਸਕੂਲਾਂ ਨੂੰ, ਕੋਈ ਹਸਪਤਾਲਾਂ ਨੂੰ, ਯੂਨੀਵਰਸਿਟੀ ਇਹ ਬਣਾਉਣ ਵਾਸਤੇ ਕਿ ਰੱਖ ਦਿੱਤਾ ਗਿਆ ਸੀ ਵੀ ਕੁਝ ਵੀ ਇੱਥੇ ਬਣ ਹਸਪਤਾਲ ਬਣ ਜਾਣ, ਸਕੂਲ ਬਣ ਜਾਣ, ਜੋ ਵੀ ਚੀਜ਼ ਬਣਾਉਣ ਵਾਸਤੇ ਇੱਕ ਬਿਲਡਿੰਗਾਂ ਖੜ੍ਹੀਆਂ ਕੀਤੀਆਂ ਸੀ। ਪਰ ਲੇਕਿਨ ਜਿਹੜਾ ਇਹ ਸਰਕਾਰ ਆ ਸੀਐਮ ਭਗਵੰਤ ਮਾਨ, ਇਹਨਾਂ ਨੇ ਨਜ਼ਰ ਬਿਲਕੁਲ ਨਹੀਂ ਮਾਰੀ ਉੱਥੇ। ਘੱਟੋ ਘੱਟ ਜਿਵੇਂ ਹੁਣ ਇਹ ਚਾਲੀ ਏਕੜ ਜ਼ਮੀਨ ਦੱਸੀ ਜਾਂਦੀ ਆ, ਇਹ ਜਿਵੇਂ ਹੁਣ ਆਪਾਂ ਕਹਿੰਦੇ ਸਰਕਾਰਾਂ ਸਕੂਲਾਂ ਸਕੂਲ ਬਣਾਉਣ ਚਾਹੇ ਹਸਪਤਾਲ ਬਣਾਉਣ ਲੋਕਾਂ ਵਾਸਤੇ, ਤਾਂ ਜਿਹਦੇ ਵਿੱਚ ਬਈ ਇਹ ਹੁਣ ਪੰਜਾਬ ਦੇ ਵਿੱਚ ਕਈ ਜਗ੍ਹਾ ਐਸੀਆਂ ਹੈਗੀਆਂ ਜਿੱਥੇ ਕਿ ਜਗ੍ਹਾ ਐਸੇ ਲੋਟ ਹੀ ਬਰਬਾਦ ਹੋ ਰਹੀ ਹੈ, ਗਰੀਬਾਂ ਨੂੰ ਦੇਣ ਦੀ ਬਜਾਏ ਇਹ ਇਮਾਰਤਾਂ ਬੜੀਆਂ ਬੜੀਆਂ ਖੜ੍ਹੀਆਂ ਕਰੀਆਂ, ਨਾ ਕੋਈ ਉਹਦੇ ਵਿੱਚ ਰਹਿੰਦਾ, ਝਾੜ ਬੂਝ ਉੱਗਰ ਜਾਂਦੇ ਆ ਇੱਥੇ, ਪਰ ਗਰੀਬਾਂ ਨੂੰ ਇਹਨਾਂ ਨੇ ਕੁਝ ਨਹੀਂ ਦੇਣਾ, ਕਰੋੜਾਂ ਰੁਪਈਏ ਉਹਦੇ ਵਿੱਚ ਖਰਚ ਦੇ ਖਰਚ ਕਰ ਦੇਣਾ ਗਾ। ਅਤੇ ਪਰ ਇੱਥੇ ਜਾਂ ਤਾਂ ਕੁਝ ਬਣਾਉਣਾ ਚਾਹੀਦਾ, ਜਿਵੇਂ ਸਕੂਲ ਲਾ ਲਓ, ਕੋਈ ਮੰਨ ਕੇ ਚਲੋ ਹਸਪਤਾਲ ਲਾ ਲਓ, ਇਹ ਬਣ ਜੇ ਤਾਂ ਫਿਰ ਵੀ ਚੰਗੀ ਗੱਲ ਆ। ਪਰ ਜਿਵੇਂ ਹੁਣ ਲੰਬੇ ਸਮੇਂ ਤੋਂ ਇਹ ਜਿਵੇਂ ਹੁਣ ਚਰਨਜੀਤ ਚੰਨੀ ਦਾ ਇਹ ਕਹਿਣਾ ਵੀ ਅਸੀਂ ਜਿਹੜਾ ਚਾਲੀ ਏਕੜ ਇਹ ਜ਼ਮੀਨ ਪੰਜ ਸੌ ਕਰੋੜ ਦੀ, ਇਹ ਜਿਹੜੇ ਵਿੱਚ ਇਹ ਬਿਲਡਿੰਗਾਂ ਖੜ੍ਹੀਆਂ ਗਈਆਂ ਅਤੇ ਇਹਦੇ ਵਿੱਚ ਹੁਣ ਝਾੜ ਬੂਝ ਉੱਗ ਰਹੇ ਅਤੇ ਇਹਦੇ ਵਿੱਚ ਵੀ ਦਰਖਤ ਆ ਉੱਗ ਰਹੇ ਅਤੇ ਜਿਹਦੇ ਵਿੱਚ ਇਹ ਸਰਕਾਰ ਨੇ ਨਜ਼ਰ ਤੱਕ ਨਹੀਂ ਮਾਰੀ। ਤਾਂ ਬਈ ਸੀਐਮ ਭਗਵੰਤ ਮਾਨ ਨੂੰ ਵੀ ਇਹ ਸਵਾਲ ਪੁੱਛੇ ਗਏ ਪੱਤਰਾਂ ਪੱਤਰਕਾਰਾਂ ਵੱਲੋਂ, ਅਤੇ ਪਰ ਸੀਐਮ ਭਗਵੰਤ ਮਾਨ ਨੇ ਕਿਹਾ ਵੀ ਅਸੀਂ ਇਹਨਾਂ 'ਤੇ ਇਕੱਲੀ ਇੱਕ ਨਹੀਂ, ਕਈ ਜਗ੍ਹਾ 'ਤੇ ਇਹ ਅਸੀਂ ਜ਼ਰੂਰ ਇੱਧਰੋਂ ਜੋ ਨਜ਼ਰ ਸਾਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਕਈ ਜਗ੍ਹਾ 'ਤੇ ਹੈਗੀਆਂ, ਅਤੇ ਪਰ ਇਹ ਅਸੀਂ ਬਹੁਤ ਜਲਦ ਇਹਨਾਂ 'ਤੇ ਵੀ ਅਸੀਂ ਐਕਸ਼ਨ ਲਵਾਂਗੇ ਵੀ ਸਕੂਲ ਜਾਂ ਕੋਈ ਇੱਥੇ ਹਸਪਤਾਲ ਜ਼ਰੂਰ ਬਣਾਵਾਂਗੇ ਅਸੀਂ। ਤਾਂ ਇਹ ਸੀਐਮ ਮਾਨ ਦੇ ਸਵਾਲ ਇਹ, ਪਰ ਐਂ ਆ ਵੀ ਜਦੋਂ ਨਜ਼ਰ ਵੱਜੀ ਇਹ ਤਾਂ ਹੁਣ ਕਰਿਆ ਇਹਨਾਂ ਨੇ, ਪਰ ਇੱਦੋਂ ਪਹਿਲਾਂ ਸਮੇਂ ਦੀ ਪਤਾ ਨਹੀਂ ਇਹ ਦਸ ਸਾਲ ਹੋ ਗਏ ਜਾਂ ਪੰਜ ਚਾਰ ਹੋ ਗਏ ਜਾਂ ਚਾਰ ਸਾਲ ਹੋ ਗਏ, ਕਿੰਨੇ ਕੁ ਸਾਲਾਂ ਦੀਆਂ ਇਹ ਬਿਲਡਿੰਗਾਂ ਖੜ੍ਹੀਆਂ। ਤਾਂ ਗੱਲ ਹੁਣ ਇੱਥੇ ਆਉਂਦੀ ਆ ਵੀ ਜਿਹੜੇ ਸਾਡੇ ਗਰੀਬ ਜਨਤਾ ਕੋਈ ਵੀ ਹਸਪਤਾਲਾਂ ਦੇ ਵਿੱਚ, ਹਸਪਤਾਲ ਚਾਹੇ ਇਹਨਾਂ ਨੇ ਬਣਾ ਤੇ, ਸੁਣਵਾਈ ਉੱਥੇ ਕੋਈ ਨਹੀਂ। ਗਰੀਬ ਬੰਦਾ ਵਗ ਜਾਂਦਾ ਜਦੋਂ ਹਸਪਤਾਲ ਦੇ ਵਿੱਚ, ਉੱਥੇ ਕੀ ਹੁੰਦਾ, ਦਵਾਈ ਕਹਿ ਦਿੰਦੇ ਆ ਊਂ ਮਾ ਨੋਰਮਲ ਅੰਦਰੋਂ ਦੇ ਦਿੰਦੇ ਆ, ਬਾਕੀ ਬਾਹਰੋਂ ਲਿਖ ਦਿੰਦੇ ਆ। ਜਾਂ ਤਾਂ ਫਿਰ ਜੇ ਬਣਾ ਤੁਸੀਂ ਫਾਇਦਾ ਹੀ ਕਰਦੇ ਹੋ ਤਾਂ ਜਿਹੜੀ ਬਾਹਰੋਂ ਮਿਲਦੀ ਹੈ ਦਵਾਈ ਉਹੀ ਅੰਦਰੋਂ ਦਿਓ। ਇਹ ਤਾਂ ਸਿਰਫ ਇੱਕ ਸਰਕਾਰਾਂ ਨੇ ਬਈ ਮੈਡੀਕਲ ਵੀ ਨਾ ਫੇਲਣ, ਇਸ ਕਰਕੇ ਕਾਹਨੂੰ ਇਹ ਅੰਦਰੋਂ, ਇਹ ਤਾਂ ਇੱਕ ਬਸ ਨੋਰਮਲ ਇੱਕ ਗੱਲ ਕਹਿ ਦਿੰਦੇ ਆ ਵੀ ਹਾਂ ਭਾਈ ਦਵਾਈ ਮਿਲੂ ਸਰਕਾਰੀ ਹਸਪਤਾਲ 'ਚੋਂ। ਟੈਸਟ ਫਰੀ ਹੁੰਦੇ ਆ ਜੋ ਹੁੰਦੇ ਆ ਕੁਝ ਕੁ, ਉਹ ਆਪਾਂ ਕਹਿ ਨਹੀਂ ਸਕਦੇ, ਪਰ ਜਿਹੜੀਆਂ ਦਵਾਈਆਂ ਜਿਹੜੀ ਮੇਨ ਚੀਜ਼ ਆ ਉਹ ਇਹ ਬਾਹਰੋਂ ਲਿਖ ਦਿੰਦੇ ਆ।
ਇਸ ਕਰਕੇ ਫਿਰ ਪ੍ਰਾਈਵੇਟ ਹਸਪਤਾਲ ਨਹੀਂ ਚੱਲਣੇ ਜੇ ਸਾਰਾ ਕੁਝ ਅੰਦਰੋਂ ਮਿਲਣ ਲੱਗਾ। ਇਹ ਤਾਂ ਬਈ ਸਰਕਾਰਾਂ ਨੇ ਸਿਰਫ ਇੱਕ ਬਣਾਇਆ ਹੁੰਦਾ ਆਪਣੇ ਕੋਲੋਂ ਇਹ, ਜਿਹੜਾ ਕਿ ਇਹਨਾਂ ਨੇ ਹੁਣ ਸਰਕਾਰ ਵੀ ਚਲਾਉਣੀ ਹੈਗੀ ਆਪਣੀ, ਤੇ ਕਹਿਣ ਦਾ ਮਤਲਬ ਜੇ ਹਸਪਤਾਲ ਜਿਹੜੇ ਪ੍ਰਾਈ ਜੇ ਸਰਕਾਰੀਆਂ 'ਚ ਮਿਲਣ ਲੱਗੀ, ਪ੍ਰਾਈਵੇਟ 'ਚ ਕਿਹੜਾ ਜਾਊਗਾ? ਤਾਂ ਇਸ ਕਰਕੇ ਬਈ ਅੱਧੀ ਦਵਾਈ ਇਹ ਅੰਦਰੋਂ ਲਿਖ ਦਿੰਦੇ ਆ ਤੇ ਜਿਹੜੀ ਹੁੰਦੀ ਆ ਮੇਨ, ਉਹਨੂੰ ਕਹਿੰਦੇ ਬਾਹਰੋਂ ਲੈ ਲਓ। ਇਹ ਗਰੀਬਾਂ ਨਾਲ ਇਹ ਹੁੰਦਾ। ਤੇ ਇਹ ਸਰਕਾਰੀ ਇੱਕ ਨਾਮ ਦੇ ਆ, ਸਰਕਾਰੀ ਕੁਝ ਨਹੀਂ ਹੁੰਦਾ। ਪਹਿਲਾ ਨੰਬਰ ਤਾਂ ਡਾਕਟਰ ਹੀ ਨਹੀਂ ਮਿਲਦਾ ਕਿਤੇ। ਜਦੋਂ ਜਾਂਦੇ ਆ ਅੰਦਰ ਡਾਕਟਰ ਉਹ ਮੇਨ ਤਾਂ ਹੁੰਦਾ ਹੀ ਨਹੀਂ, ਕੰਪਾਊਂਡਰ ਜੇ ਹੁੰਦੇ ਹੈਗੇ ਉਹ ਉਦੋਂ ਨੂੰ ਬਈ ਚਾਹੇ ਬੰਦੇ ਦੀ ਜਾਨ ਚਲੀ ਜਾਵੇ, ਜਦੋਂ ਨੂੰ ਡਾਕਟਰ ਆਊਗਾ। ਇਹ ਆਪਣੀਆਂ ਡਿਊਟੀਆਂ ਜਿਹੜੇ ਕਿ ਹੁਣ ਸਰਕਾਰੀ ਹਸਪਤਾਲ ਵਾਲੇ ਹੈਗੇ, ਇਹ ਕੋਈ ਖਾਸ ਨਹੀਂ ਕਰ ਰਹੇਗੇ। ਡਾਕਟਰ ਤਾਂ ਉੱਥੇ ਹੁੰਦੇ ਨਹੀਂ, ਜਾ ਕੇ ਦੇਖ ਲਓ ਚੌਵੀ ਘੰਟੇ ਦੇ ਵਿੱਚ ਕੀ ਕਹਿਣਾ, ਕੋਈ ਇੱਕ ਟਾਈਮ ਤੁਹਾਨੂੰ ਮਿਲ ਜੇ ਤਾਂ, ਨਹੀਂ ਤਾਂ ਡਾਕਟਰ ਹੀ ਨਹੀਂ ਹੁੰਦੇ। ਅਸੀਂ ਤਾਂ ਇਹੀ ਦੇਖਦੇ ਆਏ ਹਾਂ, ਸਰਕਾਰੀ ਹਸਪਤਾਲਾਂ 'ਚ ਸੁਣਵਾਈ ਨਹੀਂ ਹੁੰਦੀ। ਪਹਿਲਾ ਨੰਬਰ ਤਾਂ ਜੇ ਕੋਈ ਦਵਾਈ ਲੈਣ ਜਾਂਦਾ, ਕਹਿਣਗੇ ਬਹਿ ਜਾਓ ਕੋਈ ਨਹੀਂ, ਜੋ ਇੱਕ ਆਪਣੇ ਬੰਨੀਓ ਇਹ ਗਲੂਕੋਸ ਲਾ ਦਿੰਦੇ ਆ ਜਿਹੜੇ ਕਿ ਮਰੀਜ਼ਾਂ ਦੇ ਤੇ, ਪਰ ਉਹ ਜ਼ਰੂਰ ਹੈਗੀ ਆ। ਤੇ ਪਰ ਜਿਹੜੀ ਦਵਾਈ ਹੁੰਦੀ ਹੈ ਮੇਨ ਬਾਹਰੋਂ ਲਿਖ ਦਿੰਦੇ ਆ, ਜਿਹੜੀ ਅੰਦਰ ਦਵਾਈ ਇਹ ਮਹਿੰਗੀ ਹੁੰਦੀ ਆ ਉਹ ਬਾਹਰੋਂ ਲਿਖ ਦਿੰਦੇ ਆ। ਮਾੜੀ ਮੋਟੀ ਨੋਰਮਲ ਗੋਲੀਆਂ ਗੋਟੀਆਂ ਜੀਆਂ, ਗੋਲੀਆਂ ਛੋਟੀਆਂ ਮੋਟੀਆਂ ਨੋਰਮਲ ਜਿਹੜਾ ਦਸ ਰੁਪਈਆਂ ਦਾ ਪੱਤਾ, ਤਾਂ ਉਹ ਦੇ ਦਿੰਦੇ ਆ ਅੰਦਰੋਂ। ਇਹ ਇਹ ਇੱਥੋਂ ਦੀ ਸੱਚਾਈ ਆ। ਤੇ ਜਿਵੇਂ ਹੁਣ ਚਰਨਜੀਤ ਚੰਨੀ ਦਾ ਬਈ ਸੀਐਮ ਭਗਵੰਤ ਮਾਨ ਤੇ ਅੱਜ ਦੇ ਬਹੁਤ ਵੱਡੇ ਸਵਾਲ ਸੀ, ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਸਰਕਾਰਾਂ ਨੂੰ ਲੈ ਕੇ ਜਿਹੜਾ ਇਹ ਚਮਕੌਰ ਸਾਹਿਬ ਤੇ ਇੱਕ ਇਹ ਬਿਲਡਿੰਗਾਂ ਜਿਹੜੀਆਂ ਬਈ ਆਪਾਂ ਕਹਿ ਦਈਏ ਵੀ ਜਿੱਥੇ ਹੁਣ ਗਰੀਬ ਇੱਕ ਘਰ ਤਰਸ ਜਾਂਦੇ ਇੱਕ ਕਮਰੇ ਨੂੰ, ਤਾਂ ਇਹ ਬਿਲਡਿੰਗਾਂ ਪਤਾ ਨਹੀਂ ਕਿੰਨੀਆਂ ਕੁ।